ਮੈਂ ਆਪਣਾ ਲਿਖਿਆ ਸੁਣਾ ਦਵਾਂ?
ਪੰਜ ਕਦਮਾਂ ਦੀ ਦੂਰੀ ਤੇ ਹਸਪਤਾਲ
ਹਾਂਜੀ ਹਾਂਜੀ, ਯੈਸ।
ਮੈਂ ਇਹ ਬੇਸਿਕਲੀ ਆਪਾਂ ਗਾਣਿਆਂ 'ਚ ਦੇਖਦੇ ਹਾਂ ਜ਼ਿਆਦਾਤਰ, ਅਕਸਰ ਕੁੜੀਆਂ ਦੀ ਤਾਰੀਫ ਹੁੰਦੀ ਰਹਿੰਦੀ ਹੈ। ਤੇ ਜੇ ਰਾਵੀ ਵਿੱਚੋਂ ਪਾਣੀ ਲੰਘ ਜਾਵੇ, ਹਾਏ ਉੱਥੋਂ
ਸੋਹਣੀਏ ਨੀ ਤੇਰੇ ਸੋਹਣੇ ਨੈਣਾਂ ਦੀ ਸ਼ਰਾਬ ਵਿੱਚੋਂ।
ਹਾਂ ਹਾਏ
ਵੀ ਨਾਲੋਂ ਆ ਠੀਕ ਹੈ ਪ੍ਰੋ ਮੈਕਸ ਕੈਮਰੇ ਪ੍ਰਤੀ।
ਲੋ ਜੀ ਗੋਪ ਗੋਪੀ ਗਲਤ ਹੋ ਗਿਆ ਇਹ ਯਾਰ।
ਚਲੋ ਚਲੋ,
ਲੋ ਜੀ, ਗੋਪੀ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ।
ਨਾ ਦੁਬਾਰੇ ਕਰੋ, ਮੂਰੇ ਹੱਥ ਕਰ ਲਿਆ ਉਹਦੇ ਕੈਮਰੇ 'ਚ।
ਹੈਲੋ
ਤਾਂ ਕੀ ਹੋ ਗਿਆ?
ਨਹੀਂ ਪੂਰੀ।
ਗੋਪੀ ਲਾ ਦੀ ਓਏ।
ਬਾਈ, ਸਤਿ ਸ਼੍ਰੀ ਅਕਾਲ
ਚਲੋ ਹੁਣ ਕਰੋ।
ਹੋਰ ਯਾਰ, ਇਹ ਦੇਖੋ, ਇਹਨੂੰ ਤੁਸੀਂ ਜਾਣਦੇ ਹੋ ਭਰਾਵਾ, ਇਹਦਾ ਗਾਣਾ ਹੈ ਹਕੀਮ।
ਜੀ, ਠੀਕ ਠਾਕ ਹੋ? ਹਾਂਜੀ, ਮੈਂ ਬਾਈ ਮਾਨਸਾ ਜਾ ਰਿਹਾ ਸੀਗਾ।
ਪਿੱਛੇ ਅਸੀਂ ਤਾਂ ਕਾਲੇ ਆਈ ਜਾਂਦੇ ਧੁੱਪ ਕਰਕੇ, ਜਮੀ ਬੇੜਾ ਗਰਕ ਹੋਇਆ ਪਿਆ।
ਹਾਂਜੀ ਬਾਈ, ਹੁਕਮ।
ਡੱਟਾਂ ਚਲੋ
ਸੋਹਣਾ ਲੱਗਦਾ
ਆ ਜਿਹੜੇ ਵਿੱਚ ਭਾਈ
ਕਾਲਾ ਬਾਈ,
ਮਿੱਤਰੋ, ਅਸੀਂ ਇੰਨੇ ਕਾਲੇ ਹੈ ਨਹੀਂ ਜਿੰਨੇ ਆ ਰਹੇ ਆ।
ਬੈਠੇ ਨੇ। ਲੋ ਜੀ, ਗੋਪੀ ਦੇ ਵਲੌਗ 'ਚ ਤੁਹਾਨੂੰ ਇੰਟਰੋਡਕਸ਼ਨ ਕਰਾਨਾ ਮੈਂ।
ਖਰਚਾ ਬਾਈ ਕੰਪਨੀ ਦਾ ਹੀ ਬਜਟ ਲੱਗਿਆ, ਆਪਾਂ ਨਹੀਂ ਲਾਇਆ।
ਗੋਪੀ ਦੀ।
ਪਹਿਲਾਂ ਤਾਂ ਜਿਹੜਾ ਗੋਰਾ ਆ ਤੁਹਾਨੂੰ ਮੁੰਡਾ ਦੇਖਣ ਡਿਆ, ਜੋਤ ਮਨੀ ਆ।
ਮਤਲਬ ਉਹ ਸੇਲ ਹੋਇਆ ਗਾਣਾ ਮੇਰਾ ਇੱਕ ਚਾਲੀ ਦਾ।
ਆ ਜਿਹੜਾ ਵਿੱਚ ਬੈਠਾ ਆ,
ਇਹ ਗੋਰਾ ਨਹੀਂ ਹੈਗਾ, ਇਹਨੇ ਮੂਰੇ ਪੈ ਕੇ ਫਿਲਟਰ ਲਾਇਆ ਹੋਇਆ ਜੀ ਇਹ।
ਹਾਂ, ਇੱਕ ਚਾਲੀ ਦਾ ਸੇਲ ਹੋਇਆ ਸੀ ਗਾਣਾ।
ਮੈਂ ਫਿਰ ਬਾਈ ਪਹਿਲੀ ਗੱਲ ਆ ਦੇਖੋ
ਹਕੀਕਤ
ਤਾਰੀਫਾਂ ਤਾਂ ਬਹੁਤ ਕਰਦਾ ਜੀ ਇਹ।
ਨਾ, ਨੈਚੁਰਲੀ ਬਿਊਟੀ, ਠੀਕ ਹੈ। ਆ
ਬਾਈ ਦੋ ਮਿੰਟ ਗੱਡੀ ਚਲਾ ਰਿਹਾ, ਅੱਗੇ ਪੁਲਿਸ ਵਾਲੇ ਖੜੇ, ਦੋ ਮਿੰਟ ਹੋਲਡ ਰੱਖਿਓ।
ਓਏ ਇੱਕ ਮਿੰਟ,
ਬੈਲਟ ਲਾ ਲਓ।
ਲੱਗੀ ਵੀ ਐ,
ਨਹੀਂ ਨਹੀਂ, ਕੋਈ ਨਹੀਂ ਹੈਗਾ।
ਪੈ ਗਿਆ ਪੰਗਾ,
ਦੋਵੇਂ ਲੱਗੀਆਂ ਹੋਈਆਂ।
ਉਹ ਤੁਹਾਡੀ ਨਾ, ਬਚ ਗਈ, ਬਚ ਕੇ, ਕੋਈ ਨਹੀਂ ਖੜਾ ਹੈਗਾ।
ਕੀ ਪੰਗਾ ਪੈ ਗਿਆ?
ਕੋਈ ਨਹੀਂ ਹੈਗਾ।
ਨਹੀਂ, ਜੋਤ ਵੀਰਾ ਲੱਗਾ ਹੀ ਬਸ ਹੱਥ ਬੰਨਣ ਨੂੰ ਤਿਆਰ ਹੀ ਸੀ।
ਆਪਾਂ ਉਧਰ ਨੂੰ ਜਾਣਾ। ਲੈ
ਮਾਫ ਕਰ ਦੋ ਜੀ, ਗਲਤੀ ਹੋ ਗਈ,
ਜੋ
ਹਾਂਜੀ ਵੀਰੇ,
ਗਲਤੀ ਹੋ ਗਈ,
ਜੋ ਤੇਰੇ ਟਾਕੀ ਚ ਉੱਡ ਵੀ ਐ ਮਾਨੇ।
ਕਿੱਧਰ ਨੂੰ?
ਸਤਿ ਸ੍ਰੀ ਅਕਾਲ ਜੀ।
ਮਾਫ ਕਰ ਦੋ ਜੀ,
ਸਹੀ ਗੱਲ ਆ।
ਹਾਂਜੀ,
ਗਲਤੀ ਹੋ ਗਈ।
ਗਾਣੇ ਬਾਈ ਕੰਪਨੀ ਨੂੰ ਆਪਾਂ ਗਾਣੇ ਇੱਕ ਨਹੀਂ ਨਾ ਵਿਖਾ ਸਕਦੇ, ਘੱਟੋ ਘੱਟ ਦੋ ਜਾਂ ਚਾਰ ਗਾਣੇ ਹੋਣ।
ਜਿਹੜਾ ਆ ਮੁੰਡਾ ਜੀ ਜਿਹੜਾ ਵਿੱਚ ਬੈਠਾ, ਇਹਦਾ ਨਾਮ ਹੈ ਮਾਹੀ।
ਇਹ ਸਿੰਗਰ ਸਾਹਿਬ ਨੇ।
ਸਤਿ ਸ੍ਰੀ ਅਕਾਲ ਜੀ।
ਇਹ ਮਾਹੀ ਲੇਬਲ ਵਾਲੇ ਬਠਿੰਡੇ ਵਾਲੇ ਨੇ, ਉਹ ਜਲੰਧਰ ਵਾਲੇ, ਬੜੇ
ਉੱਪਰ ਜਾਣਾ
ਜਲੰਧਰ ਵਾਲੇ
ਗੰਦੇ ਬੰਦੇ ਨੇ ਇਹ।
ਕਿੱਦਾਂ ਬਾਈ?
ਇਹ ਪਾਰ ਆ ਦਿਓ ਭਰਾਵੋ।
ਹੋਰ
ਇਹ ਹੁਣ ਤੁਹਾਨੂੰ ਗਾਣਾ ਵੀ ਗਾ ਕੇ ਦਿਖਾਉਣਗੇ।
ਹਾਂਜੀ ਬਾਈ,
ਤੇ ਆ ਜਿਹੜਾ ਜੀ ਇਹ ਆਪਣਾ gopi palwan ਆ।
ਡੋਲਾ ਚੈੱਕ ਕਰੋ
ਹਾਂ, ਡੋਲਾ ਚੈੱਕ ਕਰੋ।
ਆਪਣਾ ਬਾਈ ਚੱਕਰ ਕੰਪਨੀ ਇੱਕ ਗਾਣਾ ਨਹੀਂ ਨਾ ਵੇਖਦੀ,
ਤੇ ਆ ਜਿਹੜੀ ਬੈਠੀ ਹੈ ਇਹ ਕਵਿਤਾ
ਘੱਟੋ ਘੱਟ ਇੱਕ ਆਰਟਿਸਟ
ਬੈਠੇ ਨੇ,
ਸ਼ਰਮਾ, आपने देखे हो,
ਦੇ ਨਾ ਨਾ ਕਰਦੇ
ਬੈਠੇ ਨੇ।
हाँ देखे होंगे भी, आर्टिस्ट हैं ये।
ਚਾਰ ਗਾਣੇ ਤਾਂ ਹੋਣੇ ਚਾਹੀਦੇ। ਆਪਾਂ ਚੰਗੇ ਵੀ ਸਕਦੇ ਗਾਣੇ ਦਿਖਾਉਣ ਲਈ ਚਾਰ,
ਸ਼ੁਕਰੀਆ।
ये बहुत अच्छा गाते हैं
ਜੇ ਅਗਲੇ ਨੇ।
ਛੇ ਲੱਖ ਛੇ ਲੱਖ
और तबला बजाते हैं।
ਹਾਂ, ਬਣਵਾ ਲਓ, ਬਣਵਾ ਲਓ,
ਫੋਲੋਅਰਸ ਵੀ ਹੈ,
ਹਾਂ,
ਬਣਵਾ ਲਓ।
ਛੇ ਲੱਖ ਲੋਕ ਜੁੜੇ ਹੋਏ ਆ, ਮਾੜੀ ਮੋਟੀ ਗੱਲ ਨਹੀਂ ਮਿੱਤਰੋ।
ਹਾਂਜੀ ਬਾਈ,
ਵਾਹ ਜੀ ਵਾਹ,
ਹਾਂ, ਅੱਜ ਫੈਸਟੀਵਲ ਤੇ ਚੱਲੇ ਆ।
ਮੈਂ ਮੈਂ ਨਾ ਗੱਡੀ ਚਲਾ ਰਿਹਾ, ਮੈਂ
ਅੱਜ ਯੂਥ ਫੈਸਟੀਵਲ ਤੇ
ਉੱਥੇ
ਤੁਹਾਨੂੰ ਫ੍ਰੀ ਹੋ ਕੇ ਕਾਲ
ਚੱਲੇ ਆ।
ਛੇ ਚੋਂ ਡੇਢ ਕੁ ਤਾਂ ਆਉਣਗੇ ਮੈਨੂੰ ਲੱਗਦਾ।
ਕਰਦਾ ਪਹੁੰਚ ਕੇ।
ਅੱਜ ਅਸੀਂ ਪਤਾ ਕਿੱਥੇ ਚੱਲੇ ਆ?
ਹਾਂ ਠੀਕ ਹੈ ਵੀਰੇ, ਸੌਰੀ ਯਾਰ।
ਉੱਥੇ ਚੱਲੇ ਆ ਜਿੱਥੇ ਜੰਨਤ ਦਾ ਸ਼ਹਿਰ ਹੈ,
ਕਿਹਦਾ?
ਵਾਹ ਜੀ ਵਾਹ ਵਾਹ, ਤੈਨੂੰ ਬੜੀ ਜੰਨਤ ਦਿਖਦੀ ਹੈ, ਦੇਖੀ ਅੱਜ ਕੱਲ ਲੱਛਣ ਸਹੀ ਨਹੀਂ ਲੱਗਦੇ ਤੇਰੇ।
ਜੰਨਤ ਦਾ
ਤੇ ਜਿਹੜੇ ਹਿਸਾਬ ਨਾਲ ਇਹਨੇ ਕਿਹਾ ਨਾ
ਸਤਿ ਸ੍ਰੀ ਅਕਾਲ ਜੀ, ਹੋਰ
ਜੰਨਤ ਦਾ ਸ਼ਹਿਰ
ਇਹਦਾ ਇਹਦਾ
ਠੀਕ ਠਾਕ ਹੋ ਜੀ?
ਦੇਖ ਦੇਖ ਦੇਖ।
ਇਹਦਾ ਟਾਈਟਲ ਰੱਖਿਓ ਹਕੀਕਤਾਂ ਦਾ ਵਲੌਗ।
ਹਾਂ ਬਸ ਠੀਕ ਹੈ ਜੀ।
ਹਕੀਕਤ। ਚਲੋ ਜੀ, ਲੈ ਕੇ ਚੱਲਦੇ ਆ। ਆਏ ਕਿਹੜਾ ਸੁਣਾ?
ਗਾਣਾ ਵੀਰਾ ਗਾਣਾ ਸੁਣਾਊਗਾ ਗਾਣਾ। ਚਲੋ ਆ ਮਾਹੀ ਵੀਰਾ,
ਚੱਲ ਯਾਰ, ਤੂੰ
ਚਲੋ ਆਣ ਦਿਓ ਮਾਹੀ ਜੀ।
ਮਾਹੀ ਵੀਰੋ, ਮਾਹੀ
ਕਿਹੜਾ ਕਿਹੜਾ ਕਿਹੜਾ
ਸੁਣਾ ਓਏ।
ਮਾਹੀ ਵੀਰੇ ਤੇ ਕਰੋ ਕੈਮਰਾ, ਉਹੀ ਗਾਣਾ ਜਿਹੜਾ ਉਹਦਾ ਸੀ ਰਾਜ ਬਰਾੜ ਦਾ।
ਇੱਕ ਮਿੰਟ,
ਇੱਧਰ ਕਰੋ ਕੈਮਰਾ ਜੋਤ ਵੀਰੇ।
ਅੱਛਾ
ਚਲੋ
ਕੱਟ ਕਰਿਓ ਇਹਨੂੰ।
ਸੁਣਾ ਦੇ ਹੁਣ। ਕਿਹਨੂੰ?
ਆ ਗਾਣਾ ਕੱਟ ਕਰ ਦੋ।
ਆ ਗਾਣਾ ਘੱਟ ਕਰੋ ਵੀਰੇ, ਬਾਜ
ਉਹ ਬੰਦ ਕਰ ਦੇ ਉਧਰੋਂ, ਮਿਊਟ ਕਰ ਦੇ।
ਕਿਹੜਾ? ਉਹੀ ਰਾਜ ਬਰਾੜ ਦਾ
ਰਾਜ ਬਰਾੜ ਦਾ ਜੀ ਗਾਣਾ ਸੁਣਿਓ ਮੁੰਡਿਓ, ਫੁੱਲ ਐਂਡ ਬਾਜ ਆ ਵੀਰੇ ਦੀ,
ਚੱਲ।
ਐਂਡ।
ਕਰੋ ਚੈੱਕ।
ਉਹ ਸੱਜਰੇ ਹੋ ਗਏ ਜ਼ਖਮ ਪੁਰਾਣੇ, ਤੇਰੇ ਦਿਲ ਦੀਆਂ ਤੂੰ ਹੀ ਹੋ ਜਾਣੇ।
ਕਿੰਨਾ ਕੁ ਰੋਈ ਸੀ ਮੈਂ ਤੋਂ ਹੱਥ ਛੁਡਾ ਕੇ ਨੀ, ਵਿਛੜੀ ਸੀ ਲੁਧਿਆਣੇ ਮਿਲੀ ਟੋਰਾਂਟੋ ਆ ਕੇ ਨੀ, ਵਿਛੜੀ ਸੀ ਲੁਧਿਆਣੇ ਮਿਲੀ ਟੋਰਾਂਟੋ ਆ ਕੇ ਨੀ।
ਵਾਹ ਜੀ ਵਾਹ,
ਕੀ ਬਾਤ ਹੈ, ਕੀ ਬਾਤ।
ਹੁਣ ਰਾਜਦੀਪ ਸੁਣਾਏਗਾ,
ਗੱਡੀ ਰੋਕ ਮਾੜੀ, ਫੋਟੋ ਕਰਾਉਣ ਦੇ ਯਾਰ ਮੈਨੂੰ।
ਲੋਟਸ ਆਫ ਰਿਸਪੈਕਟ।
ਰਾਜਦੀਪ ਸੁਣਾਏਗਾ ਆਬਰਾ ਡਾਬਰਾ ਕਲੀ ਕਲੰਦਰ ਪੱਟ ਕੇ ਜਾਂਦੇ ਹੋ।
ਚੱਲ ਓਏ।
ਰਾਜਦੀਪ ਉਹ ਸੁਣਾ ਦੇ, ਕਿਸੇ ਵੀ ਪੁੱਠੇ ਕੰਮ ਕੋਲੋਂ ਭੱਜ ਨਾ ਹੋਇਆ, ਸੁਣਾ ਦੇ।
ਹਾਂ, ਹੋ ਤੇਰੇ ਸ਼ਹਿਰੋਂ ਜਾ ਕੇ ਆਇਆ, ਨੌਕਰੀ ਗਵਾ ਕੇ ਆਇਆ, ਨਸ਼ੇ ਦੇ ਸਹਾਰੇ ਹੁਣ ਉੱਠਦਾ ਹੈ। ਕਸੂਰ ਨੀ ਨਸ਼ੇ ਦਾ, ਉਹ ਤਾਂ ਲੱਗਣਾ ਹੀ ਸੀ ਨੀ ਜਦੋਂ ਆਸ਼ਿਕ ਗਰੀਬ ਜਾ ਕੇ ਟੁੱਟਦਾ ਹੈ। ਉਹ ਮੱਲੇਦਾਰੀ ਕਹਿਣ ਲੱਗੀ, ਅਮਲੀ ਜਾ ਕਹਿਣ ਲੱਗੀ, ਦੱਸ ਨੀ ਮੁੰਡੇ ਦਾ ਕੀ ਕਸੂਰ ਸੀ। ਹਾਏ ਮਾਪਿਆਂ ਦਾ ਹੋਣਹਾਰ ਹਾਰਿਆ, ਤੇਰੇ ਤੋਂ ਨਸ਼ੇ ਵਾਲਿਆਂ ਤੋਂ ਰਹਿੰਦਾ ਕੋਹੋਂ ਦੂਰ ਸੀ। ਫੇਰ ਗਿਆ ਕੱਢਿਆ ਸੀ ਚੈਟ ਵਿੱਚੋਂ ਨੀ, ਤੇ ਫੇਰ ਯਾਰ ਕੱਢਤਾ ਫਲੈਟ ਵਿੱਚੋਂ ਨੀ। ਹੋ ਡਿਗਰੀ ਤਾਂ ਕਿਤੇ ਨੀ ਇੱਥੇ ਹੁੰਦੀ ਬੈਗ ਚੋਂ, ਕਿਉਂ ਨਸ਼ਾ ਪੱਤਾ ਲੈ ਕੇ ਮੁੰਡਾ ਪਿੰਡ ਆ ਗਿਆ। ਨੀ ਹੁਣ ਬਿੱਲੋ ਮੁੱਕਦੇ ਨੀ ਸਾਡੇ ਦੋ ਨਸ਼ੇ, ਮੁੰਡੇ ਨੂੰ ਲਵਾ ਤੇ ਤੁਰਕਾਨੇ ਦੋ ਨਸ਼ੇ।
ਕਦੇ ਨੀ ਸਾਡੇ ਦੋ ਨਸ਼ੇ, ਰਕਾਨੇ ਦੋ ਨਸ਼ੇ,
ਹੋ ਇੱਕ ਤੇ ਤਾਂ ਆਉਂਦੀ ਮੌਤ ਫੇਰ ਵੀ ਲਿਖੀ, ਤੇ ਤੇਰਾ ਨਸ਼ਾ ਬਿਨਾਂ ਦੱਸੇ ਜਿੰਦ ਖਾ ਗਿਆ।
ਬਿਨਾਂ ਦੱਸੇ ਜਿੰਦ ਖਾ ਗਿਆ,
ਕਿਸੇ ਵੀ ਪੁੱਠੇ ਕੰਮ ਕੋਲੋਂ ਬਚਣਾ ਹੋਇਆ, ਹੋ ਸੂਟੇ ਤੋਰ ਕਾਨੇ ਮੇਥੋਂ ਬਚਣਾ।
ਬਚਣਾ ਹੋਇਆ, ਬਚਣਾ ਹੋਇਆ,
ਹੋ ਪੇਪਰ ਬਣਾਉਂਦਿਆਂ ਸੀ ਤੈਨੂੰ ਸੋਚਦਾ ਨੀ, ਦੇਖ ਸਾਲਾ ਰੋਲ ਵੀ ਨੀ ਚੱਜ ਨਾ ਹੋਇਆ।
ਕੀ ਬਾਤ ਹੈ
ਵਾਹ ਜੀ ਵਾਹ,
ਵਾਹ ਜੀ ਵਾਹ, ਕੀ ਸੱਭਿਆਚਾਰਕ ਗਾਣਾ ਹੈ।
ਅੱਗੇ ਸੀਗਾ ਵਿੱਚ ਖੋ ਗਿਆ, ਕਵਰ ਤੇਰੇ ਨਾਲ ਟੈਟੂ ਹੋ ਗਿਆ,
ਡਿਪਰੈਸ਼ਨ ਚ ਕਵਰ ਤੇਰੇ ਨਾਂ ਵਾਲਾ ਟੈਟੂ ਹੋ ਗਿਆ। ਹੋ ਜੀ ਦੇ ਵਿੱਚ ਵੈਂਦੀ ਸੀ ਕਦੇ ਕੱਲ ਵੇਚਦੇ ਆ ਗੱਡੀ ਵੇਖ ਜੱਟ ਪਿਆ, ਤੇ ਰੋਂਦੇ ਆਂਦੀ ਸਾਰ ਨੂੰ ਕੋਈ ਪੁੱਛਦਾ ਨੀ ਜੋਤ ਦੇ ਪਿਆਰ ਨੂੰ ਰਕਾਨੇ।
ਗੱਡੀ ਦੇ ਜੱਟ ਰੋ ਪਿਆ, ਆਦੀ ਸਾਰ ਨੂੰ ਰਕਾਨੇ ਕੋਈ ਪੁੱਛਦਾ ਨੀ, ਜੱਟ ਦੇ ਪਿਆਰ ਨੂੰ ਰਕਾਨੇ।
ਅੱਗ ਲੱਗੇ ਤੇਰੇ ਬਾਹਰ ਨੂੰ ਰਕਾਨੇ, ਤੇਰੇ ਵੀਜ਼ੇ ਤੇਰੀ ਯੂਨੀ ਤੇ ਪੀਆਰ ਨੂੰ ਰਕਾਨੇ।
ਯੂਨੀ ਨੂੰ ਨਾ ਲੱਗੇ
ਮਹੀਨੇ ਚ ਅੜਾ ਗਈ ਨੂਰ ਉਜੜਿਆ ਮੂੰਹ, ਹੋ ਕੈਂਸਰ ਤੋਂ ਭੈੜੀ ਸਾਨੂੰ ਲੱਗ ਗਈ ਐ ਤੂੰ।
ਦੀ ਤੂੰ
ਆਏ ਹਾਏ
ਬੁਖਾਰ ਵੀ ਨਾ ਚੜਿਆ ਕਦੇ ਸੀ ਚੱਜ ਨਾ, ਨੀ ਤੇਰਾ ਪਿਆਰ ਜਮਾਂ ਹੀ ਮੰਜੇ ਨਾਲ ਲਾ ਗਿਆ। ਨੀ ਹੁਣ ਬਿੱਲੋ
ਨੀ, ਹੁਣ ਬਿੱਲੋ ਮੁੱਕਦੇ ਨੀ ਸਾਡੇ ਦੋ ਨਸ਼ੇ,
ਮੁੰਡੇ ਨੂੰ ਲਵਾ ਤੇ ਤੂੰ ਰਕਾਨੇ ਦੋ ਨਸ਼ੇ।
ਰਕਾਨੇ ਦੋ ਨਸ਼ੇ।
ਹੋ ਇੱਕ ਤੇ ਤਾਂ ਆਉਂਦੀ ਮੌਤ ਫੇਰ ਵੀ ਲਿਖੀ, ਤੇ ਤੇਰਾ ਨਸ਼ਾ ਬਿਨਾਂ ਦੱਸੇ ਜਿੰਦ ਖਾ ਗਿਆ।
ਆਏ ਹਾਏ ਵੀਰੇ, ਕੀ ਬਾਤ ਹੈ
ਕੀ ਬਾਤ।
ਲੋਈ ਤੁਸੀਂ ਗਾਣਾ ਸੁਣ ਲਿਆ ਤੇ ਹੁਣ
ਮੁੰਡੇ, ਕੀ ਬਾਤ ਹੈ।
ਹੁਣ ਜੋਤ ਵੀ ਸੁਣਾਊਗਾ, ਸੁਣਾ ਦੇ।
ਹੁਣ ਨਾ ਯਾਰ ਉਹ ਮੇਰੀ ਆਵਾਜ਼ ਖਰਾਬ ਹੈ,
ਮੰਨ ਲਾ ਤੇਰਾ ਗਲਾ ਖਰਾਬ ਆ ਮੰਨਿਆ, ਪਰ ਗਲੇ ਖਰਾਬ ਚ ਜੋ ਫੀਲ ਆਉਂਦਾ ਨਾ,
ਕੀ ਸੁਣਾਈਏ ਯਾਰ।
ਕੁਝ ਵੀ ਸੁਣਾ ਦੇ ਜੋ ਤੁਸੀਂ ਸੁਣਾ।
ਕੁਝ ਵੀ ਸੁਣਾ।
ਯਾਰ ਕਿਹੜਾ ਗਾਈ ਜਾਂਦਾ ਸੀ ਮੈਂ ਯਾਰ ਕੱਲ ਪਰਸੋਂ,
ਕੱਲ ਪਰਸੋਂ ਦੀ ਵਾਲਾਈ ਚੇਤੇ ਆਈ ਜਾਨੀ।
ਕੱਲਾ ਕੱਲਾ ਸੁਣਾ ਦੇ।
ਕਿਹਦਾ ਗਾਈਏ? ਹੂੰ ਸਰਪੰਚ ਸੁਣਾ ਦਈਏ।
ਯਾਰ ਸੈਡ Song ਹੀ ਸੁਣਾ ਵੀ
ਦਾ ਭਰਾਵਾ ਮਸਾਂ ਬਾਈ ਬਾਈ ਦੀ ਗੱਲ ਮਸਾਂ
ਪਹਿਲਾਂ ਹੀ ਲੜਾਈਆਂ ਹੋ ਰਹੀਆਂ।
ਕਮਲ ਖਾਨ ਦਾ।
ਮੰਨੀ ਲੋਕਾਂ ਨੇ।
ਕਮਲ ਖਾਨ ਦਾ, ਜੱਜੀ ਖਾਨ ਦਾ, ਗੱਲਾਂ ਕਿੱਥੇ ਰਹਿ ਗਈਆਂ, ਉਹ ਗਾਣਾ ਸੁਣਾਓ।
ਗੱਲਾਂ ਕਿੱਥੇ ਰਹਿ ਗਈਆਂ ਯਾਰ? ਵੈਸੇ ਗੱਲਾਂ ਕਿੱਥੇ ਰਹਿ ਗਈਆਂ ਯਾਰ?
ਉਹ ਗਾਣਾ ਸੁਣਾਓ, ਵੈਰੀ ਨਾਈਸ Song ਹੈ।
ਲੈ ਮੈਂ ਸੁਣਾ ਦਿੰਦੇ ਆ ਤੁਹਾਨੂੰ ਯਾਰ। ਕਿਹੜਾ ਸੁਣਾਈਏ ਯਾਰ, ਗਾਣਾ ਹੀ ਨਹੀਂ ਯਾਦ ਆਣ ਡਿਆ, ਹੈਂਗ ਹੋਇਆ ਪਿਆ ਸਿਸਟਮ
ਓਏ ਉਹ ਸੁਣਾ ਦੇ ਕੱਲਾ ਕੱਲਾ ਸ਼ਬਦ ਸੁਣਾ ਦੇ ਬਾਬੇ ਵਾਲਾ।
ਹੈ।
ਮਾਹੀ ਵੀਰੇ, ਤੁਸੀਂ ਸੁਣਾਇਓ ਉਹ ਗਾਣਾ, ਗੱਲਾਂ ਕਿੱਥੇ ਰਹਿ ਗਈਆਂ।
ਹੂੰ
ਮੈਂ ਬਿਨ ਤੇਰੇ ਮਰ ਜੂ ਸਟਾਰਟ ਆਣਾ।
ਯਾਰਾਨੇ ਪੱਕੇ ਤੋੜ
ਹਾਂ,
ਓ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਉਹ ਜਾਨ ਮੇਰੀ ਕੱਢ ਲਈ, ਉਹ ਜਾਨ ਤੋਂ ਪਿਆਰੀ ਨੇ, ਉਹ ਜਾਨ ਤੋਂ ਪਿਆਰੀ ਨੇ। ਯਾਰਾਂ ਨੇ ਪੱਕੇ ਤੋੜ ਗਈ ਜੋ ਸੋਹਾ ਬਾਗੇ ਕਰਦੀ, ਉਹ ਵਾਦੇ ਕੱਚੇ ਨਿਕਲੇ। ਜੋ ਸੋਹਾ ਬਾਗੇ ਕਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਤੂੰ ਜਿਹੜੀਆਂ ਸੀ ਕਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਤੂੰ ਜਿਹੜੀਆਂ ਸੀ ਕਰਦੀ।
ਵਾਹ ਜੀ।
ਚਲੋ ਬਈ
ਤਾੜੋ ਮਾਰੀਆਂ, ਤਾੜੋ ਮਾਰੀਆਂ।
ਦਿਲ ਮੇਰਾ ਖੁਸ਼ੀ ਚ ਹੁਲਾਰੇ ਲੈਣ ਲੱਗਾ ਏ, ਸਬਰਾਂ ਦਾ ਫਲ ਮੇਰੀ ਝੋਲੀ ਪੈਣ ਲੱਗਾ ਏ। ਦਿਲ ਮੇਰਾ ਖੁਸ਼ੀ ਚ ਹੁਲਾਰੇ ਲੈਣ ਲੱਗਾ ਏ, ਸਬਰਾਂ ਦਾ ਫਲ ਮੇਰੀ ਝੋਲੀ ਪੈਣ ਲੱਗਾ ਏ।
ਸਾਲਾ ਕੈਮਰਾ ਹੀ ਨਹੀਂ ਸੈੱਟ ਆਉਣ ਡਿਆ।
ਜੁੜੂਗਾ ਜੋਤ ਦੇ ਨਾਮ ਨਾਲ ਆ ਕੇ ਜੋ, ਹੁਣ ਦੌੜੀ ਕਿ ਉਹਦੇ ਨਾਂ ਦੀ ਐ।
ਹਾਂ ਵਧੀਆ।
ਵੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ।
ਹਾਂ ਦੀ ਐ, ਹਾਂ ਦੀ ਐ, ਇੱਥੋਂ ਤਿਆਰੀ ਪਤਾ ਲੱਗ ਗਿਆ ਉਹਦੀ,
ਵੀਰ ਜੀ
ਚਾਚਾ ਤਿਆਰੀ ਤਾਂ ਰਹਿ ਗਈ।
ਸੱਚੀ ਹਾਂ ਦੀ ਐ।
ਅੱਜ ਸਾਡਾ ਆਉਂਦੇ ਆਉਂਦੇ ਮਸਾਂ ਬਚੇ ਅਸੀਂ,
ਹੋ ਇੱਕ ਕੁੜੀ ਕੂੰਜ ਵਰਗੀ ਸਾਨੂੰ
ਏ
ਸਾਨੂੰ ਰੋਗੀ ਜੇ
ਰੋਗੀ ਜੇ ਕਰ ਗਈ, ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜੇ ਕਰ ਗਈ, ਵਈ ਦਾਰੂ ਪੀਨਿਆ ਰੱਬ ਵਾਂਗੂ ਨਾ ਲੈ ਲੈ ਕੇ ਜੱਟੀ ਦਾ ਜੀਨਿਆ। ਬਸ ਯਾਰ ਗਲਾ ਖਰਾਬ ਆ।
ਕਿਆ ਬਾਤ ਹੈ ਯਾਰ,
ਕਿਆ ਬਾਤ ਆ ਭਾਈ,
ਚਲੋ ਜੀ
ਕਿਆ ਬਾਤ ਹੈ ਸਿਰਾ
ਬਹੁਤ ਬਹੁਤ ਸੋਹਣਾ,
ਅੱਗੇ ਚੱਲਦੇ ਆ।
ਫੋਕ ਦਾ ਰਾਜਾ ਰਣਜੀਤ ਬਾਬਾ ਲਾਈਟ।
ਬਹੁਤ ਸੋਹਣਾ, ਮੈਂ ਕਹਿੰਦੀ ਹਾਂ ਬਹੁਤ ਸੋਹਣਾ ਗਾਇਆ ਯਾਰ।
ਵਾਹ ਜੀ ਵਾਹ, ਸਿਰਾ।
ਸੁਰੀਲੇ ਕਲਾਕਾਰ ਤਾਂ ਸੁਣਾਓ ਕੁਛ।
ਕਿਸੇ ਵੀ
ਆ ਜਾਓ ਜੀ, ਇੱਧਰ
ਹਾਂ,
ਪੁੱਠੇ ਕੰਮ
ਬੈਠੇ
ਇੱਧਰ ਸੁਣਾਓ,
ਕੋਲੋਂ ਭੱਜ ਨਾ ਹੋਇਆ।
ਸਾਰੇ ਬਹੁਤ ਸਾਰੇ ਹੀ ਸੁਰੀਲੇ ਬੈਠੇ ਨੇ ਸੱਚੀ ਯਾਰ।
ਫੋਨ ਫੜੋ।
ਚੱਲ ਜੋਸ਼ ਬਰਾੜ ਦਾ ਸੁਣਾ ਦੇ ਤੂੰ ਟੋਰਾਂਟੋ।
ਚਲੋ ਜੀ, ਇੱਕ ਸੁਣਾਓ,
ਲਓ ਜੀ, ਆ ਜਾਓ।
ਮੈਂ ਕਿਹੜਾ ਸੁਣਾਵਾਂ? ਕੋਈ ਵੀ ਸੁਣਾਵਾਂ?
ਕੋਈ ਮਰਜੀ ਪਰ ਸੁਣਾਇਓ, ਜਾਂ
ਕੁਛ ਵੀ
ਕੁਛ ਕੁਛ ਪਾਕਿਸਤਾਨੀ, ਪਾਕਿਸਤਾਨੀ ਕੁਛ
ਕਮਲ ਖਾਨ ਦਾ ਜਾਂ ਕੋਈ ਸੈਡ Song ਦਾ,
ਕੁਛ ਵੀ ਸੁਣਾ ਦੇ,
ਕੁਛ Pakistani ਸੁਣਾਓ।
ਕੋਈ ਵੀ ਸੈਡ Song ਆਉਣ ਦੋ।
ਬੱਲੇ ਯਾਰ, ਕੁਛ ਵੀ ਸੁਣਾ ਦੋ ਜੋ ਮਨ ਕਰੇ।
ਜੇ ਰਾਵੀ ਵਿੱਚੋਂ ਪਾਣੀ ਲੰਘ ਜਾਵੇ, ਹਾਏ ਓ ਜੇ ਰਾਵੀ ਵਿੱਚੋਂ ਪਾਣੀ ਲੰਘ ਜਾਵੇ, ਹਾਏ ਉੱਥੋਂ ਪੰਜ ਆਵੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ। ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਾਏ ਹੋ ਹੋ।
ਆਹਾ,
ਵਾਹ ਜੀ ਵਾਹ, ਵਾਹ ਜੀ ਵਾਹ। ਹੁਣ ਗੋਪੀ ਵੀਰਾ ਨਾ ਆਪਦੇ ਪੇਜ ਤੇ ਬਹੁਤ ਸੋਹਣੀਆਂ ਸੋਹਣੀਆਂ
ਕਿਆ ਬਾਤ। ਡੌਲੇ ਦਿਖਾ ਸਕਦੇ ਜੀ ਆਪਾਂ ਤਾਂ, ਬਾਤ ਤਾਂ ਹੈ ਨਹੀਂ।
ਡੌਲੇ ਨਹੀਂ ਬਾਈ, ਤੂੰ ਬਹੁਤ ਸੋਹਣੇ ਬੋਲ ਕੇ ਪਾਉਣਾ ਹੁੰਦਾ, ਕੀ
ਡੌਲਾ ਚੈੱਕ ਕਰੋ।
ਡੋਲੇ ਬਣਾਣੇ ਕਿੰਨੇ ਔਖੇ, ਇਹ ਵੀ ਦੱਸੋ ਨਾ।
ਇਹ ਇੰਸਪੀਰੇਸ਼ਨਲ ਜੇ ਬਹੁਤ ਸੋਹਣੇ ਬੋਲ ਕੇ ਪਾਉਣੇ ਹੁੰਦੇ ਹੋ।
ਹਾਂਜੀ ਹਾਂ, ਸ਼ਾਇਰੀਆਂ ਆਉਂਦੀਆਂ ਨੇ ਮਿੱਤਰੋ।
ਆਜੋ ਜੀ ਆਜੋ, ਸੁਣਾਓ ਫਿਰ।
ਇਹ ਉਹ
ਓਏ ਉਵੇਂ ਨਹੀਂ ਕਹਿ ਰਿਹਾ, ਇੱਕ ਵਾਰ ਵਾਪਸੀ ਕਰਨੀ ਹੈ ਯਾਰ। ਕਿੰਨਾ ਸਮਾਂ ਹੋਇਆ?
ਕਹਿੰਦਾ ਘਰ ਸਾਡਾ ਖਾ ਕੇ ਖਰਚੇ ਲੋਕਾਂ 'ਚ ਗਿਣਾਉਂਦੇ ਨੇ, ਸਾਡੀ
ਤਿੰਨ ਚਾਰ
ਹਾਏ ਹਾਏ,
ਮੰਗ ਵੀ ਅਫੀਮ ਦੇ ਲਿਫਾਫੇ ਚੱਟਣ ਵਾਲੇ, ਸਟੋਰੀਆਂ ਸਾਡੇ ਤੇ ਪਾਉਂਦੇ ਨੇ।
ਪੰਜਾਬੀ ਜ਼ਿਆਦਾ ਸਮਾਂ ਲੱਗ ਰਿਹਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ ਜੀ ਵਾਹ।
ਆਪਾਂ ਛੇਤੀ ਬਾਈ ਬਣਿਆ, ਰੁਕਣਾ ਨਹੀਂ ਜ਼ਿਆਦਾ ਬਾਈ, ਸਮਝੀ।
ਕਿੱਥੇ ਨਹੀਂ ਰੁਕਣਾ
ਆਉਂਦੇ ਹੋਏ ਰੁਕਾਂਗੇ।
ਇੱਕ ਹੋਰ ਸੁਣਾਓ ਜੀ ਗਾਣਾ, ਮੈਨੂੰ ਬੜਾ ਸੋਹਣਾ ਲੱਗਿਆ ਉਹਨਾਂ ਦਾ, ਸੁਣਿਓ ਕੋਈ
ਆਪਾਂ ਪਰੌ ਆ ਆਜੋ।
ਨਵੀਂ ਉੱਥੇ ਬੁਲਾ ਲੈ ਕਾਲਜ,
ਬਹੁਤ ਸੋਹਣਾ ਲੱਗਿਆ ਜੀ ਰੀਅਲੀ,
ਨਹੀਂ ਜ਼ਰੂਰ। ਆਪਾਂ
ਕਾਲਜ ਹੀ ਬੁਲਾ ਲਾ ਨਵੀਂ ਨੂੰ।
ਇੰਨੀ ਸੋਹਣੀ ਆਵਾਜ਼।
ਨਵੀਂ ਡਿਊਟੀ ਤੇ ਹੋਏਗਾ ਨਾ।
ਇਹ ਮੈਂ ਖੁਦ ਲਿਖਿਆ ਸੀ ਕਿਸੇ ਮੁੰਡੇ ਦੀ ਤਾਰੀਫ 'ਚ ਕਿ ਮੁੰਡਿਆਂ ਦੀ ਤਾਰੀਫ ਜਦੋਂ ਹੋਵੇ ਤਾਂ ਕੁੜੀ ਕੀ ਲਿਖਦੀ ਹੈ।
ਗਾ ਕੇ
ਤੇਰੀ ਜੇ ਤਾਰੀਫ ਕਰਾਂ ਮੇਰੇ ਰਾਂਝਣਾ, ਮੇਰੇ ਕੋਲੋਂ ਬੋਲ ਹੋਣਾ ਨਹੀਂ। ਤੇਰੇ ਫਿਕਰਾਂ 'ਚ ਮੈਂ ਦਿਨ ਰਾਤ ਕੱਟਦੀ, ਤੈਥੋਂ ਦੂਰ ਹੁਣ ਹੋਣਾ ਨਹੀਂ, ਤੇਰੀ ਜੇ ਤਾਰੀਫ ਕਰਾਂ। ਸੋ ਇਹ ਇੱਕ ਤਰ੍ਹਾਂ ਦਾ ਸੈਂਪਲ ਹੀ ਸੀਗਾ ਵੀ ਜਦੋਂ ਇੱਕ ਕੁੜੀ
ਅੱਛਾ ਜੀ, ਅੱਛਾ,
ਇਹਦੋਂ ਗਾਣਾ ਯਾਦ ਆਇਆ ਮੈਨੂੰ।
ਸਿਫਤ ਦੇ ਵਿੱਚ।
ਚਲੋ।
ਸੁਣਾਓ ਜ਼ਰੂਰ।
ਹੀਰ ਤੇਰੀ ਯਾਦਾਂ ਤੇਰੀ ਸਦਾ ਰਹੂਗੀ ਅਮੀਨ, ਐਨਾ ਰੱਬ ਦਾ ਨੀ ਹੋਣਾ ਜਿੰਨਾ ਤੇਰਾ ਸੀ ਯਕੀਨ, ਐਨਾ ਰੱਬ ਦਾ ਨੀ ਹੋਣਾ ਜਿੰਨਾ ਤੇਰਾ ਸੀ ਯਕੀਨ।
ਹਾਂ, ਤੇਰਾ ਸੀ ਯਕੀਨ, ਤੇਰਾ ਸੀ ਯਕੀਨ।
ਸੋਹਣੀਏ ਨੀ ਤੇਰੇ ਸੋਹਣੇ ਨੈਣਾਂ ਦੀ ਸ਼ਰਾਬ ਵਿੱਚੋਂ
ਹਾਂ, ਹਾਏ
ਹਾਏ ਹਾਏ ਹਾਏ,
ਭਰ ਕੇ ਪਿਆਲਾ ਮੈਨੂੰ ਪੀ ਲੈਣ ਦੇ।
ਕਿਆ ਬਾਤ ਹੈ ਜੀ।
ਹਾਏ ਕਹਿਣਗੇ ਜੇ ਲੋਕੀ
ਸ਼ਰਾਬੀ ਮੈਨੂੰ ਸੋਹਣੀਏ,
ਹਾਂ, ਕੀ ਬਾਤ ਹੈ।
ਕਿਆ ਬਾਤ ਹੈ ਜੀ।
ਕਹਿੰਦੇ ਆ ਤਾਂ ਕਹਿੰਦੇ ਰਹਿਣ, ਕਹਿ ਲੈਣ ਦੇ ਹਾਏ, ਕਹਿਣ ਗੇ ਜੇ ਲੋਕੀ ਸ਼ਰਾਬੀ ਮੈਨੂੰ ਸੋਹਣੀਏ, ਕਹਿੰਦੇ ਆ ਤਾਂ ਕਹਿੰਦੇ ਰਹਿਣ, ਕਹਿ ਲੈਣ ਦੇ।
ਹੂੰ।
ਕੋਈ ਤੋੜ ਨਹੀਂ ਮਿੱਤਰੋ, ਕੋਈ
ਵਾਹ ਜੀ ਵਾਹ।
ਵਾਹ ਜੀ ਵਾਹ।
ਨਹੀਂ, ਸੱਚੀ ਬਹੁਤ ਸੋਹਣਾ।
ਸੋ ਅੱਗੇ ਦਾ ਵਲੌਗ ਆਪਾਂ ਜਾ ਕੇ ਕੰਪਲੀਟ ਕਰਾਂਗੇ, ਕਿਉਂਕਿ ਤੁਸੀਂ ਗਾਣੇ ਸੁਣ ਸੁਣ ਬੋਰ ਨਾ ਹੋਵੋ।
ਜਾ ਕੇ ਬਣਾਵਾਂਗੇ ਅਸੀਂ, ਬੋਰ ਕਰ
ਹਾਂ, ਹੋ ਜਾਂਦਾ ਬਾਈ।
ਨਾ, ਪਰ ਬੋਰ ਬੋਰ ਵਾਲੇ ਕੋਈ ਗਾਣੇ
ਤੈਨੂੰ ਨੀਂਦ ਆਉਂਦੀ ਆ।
ਹਾਂ ਹਾਂ ਹਾਂ।
ਨਹੀਂ ਮਿੱਤਰੋ, ਜੋ ਸੁਣੋਗੇ ਨਾ ਪੂਰਾ ਤੁਹਾਡਾ ਐਨ ਇਮੋਸ਼ਨਲ ਵੀ ਹੋ ਸਕਦੇ ਤੁਸੀਂ, ਜਿਹੜੇ ਦਿਲ ਟੁੱਟੇ ਚਾਹੇ ਰੋ ਵੀ ਸਕਦੇ ਨੇ।
ਗੋਪੀ ਇਹ ਕਹਿਣਾ ਚਾਹੁੰਦਾ ਉਹਦਾ ਦਿਲ ਟੁੱਟਿਆ ਤਾਇਆ ਤਾਇਆ।
ਜੋਤ ਦੇ ਅੱਖਾਂ 'ਚ ਹੰਝੂ, ਜੋਤ ਦੇ ਅੱਖਾਂ 'ਚ ਹੰਝੂ ਆ ਗਏ ਤੇ ਵਿਚਾਰਾ ਅੰਦਰ ਵਿਚਾਰਾ ਸੁੱਟ ਕੇ ਬਹਿ ਗਿਆ ਸੀ ਸੁਣ ਕੇ।
ਹਾਂ, ਗੋਪੀ ਕਹਿੰਦਾ ਤਾਇਆ ਤਾਇਆ ਉਹ ਦੇਖੀ ਭਰਾਵਾ ਬੀਬੀ ਨਾ ਚੱਕਦੀ।
ਹੁਣ ਕਹਿੰਦਾ ਬੋਰ ਹੁੰਦੇ ਆ।
ਆਹ ਦੇਖੋ ਇਹ ਆ।
ਬੀਬੀ ਵੀ ਵਿਚਾਰੀ ਐਨ ਬੈਠੀ ਆ, ਚੱਕਦੀ ਨਹੀਂ ਵਿਚਾਰੀ।
ਕਿੰਨੇ ਟੈਨਸ਼ਨ ਫ੍ਰੀ ਲੋਕ ਨੇ ਨਾ।
ਆਹੋ, ਸਵੇਰੇ ਪਾਤੀ ਸੀ ਤੂੰ ਟੈਨਸ਼ਨ ਭਰਾਵਾ।
ਯਾਰ ਜ਼ਿੰਦਗੀ
ਮੈਂ ਥੋੜੀ ਪਾਈ ਸੀ ਟੈਨਸ਼ਨ, ਮੈਂ ਤਾਂ ਬਚਾ ਲਿਆ, ਕੱਲਾ ਕੱਲਾ ਪੁੱਤ ਬਚਾ ਲਿਆ ਮਾਪਿਆਂ ਦਾ।
ਤੁਸੀਂ ਬਾਤ ਹੀ ਟੈਨਸ਼ਨ ਜੇ ਮਾੜੀ ਜਿਹੀ, ਉਹਦੇ ਵਾਂਗੂ ਉਹ ਸੀਨ ਹੋ ਜਾਂਦਾ।
ਇਹ ਤਾਂ ਹੋ ਜਾਣਾ ਹੀ।
ਦੋ ਨੇ
ਇਹ ਰੁਕੋ ਰੁਕੋ ਰੁਕੋ।
ਪੁੱਤ ਵੀ ਪੁੱਤ ਵੀ ਬਚਾ ਲਿਆ, ਧੀ ਵੀ ਬਚਾ ਲਈ
ਹਾਂ,
ਇਹ
ਹੈ, ਦੋਵੇਂ
ਇਹ ਦੋ ਨੇ।
ਧੀ ਵੀ ਬਚਾ ਲਈ,
ਚੀਜ਼ਾਂ।
ਵਿਚਾਰੀ ਆ, ਯੈਸ।
ਮੈਂ ਤਾਂ ਧੀ ਆ।
ਨਹੀਂ,
ਬਚਾ ਹੋ ਗਿਆ।
ਉਹ ਮਾਮਾ ਤੂੰ ਮੈਨੂੰ
ਉਹ ਨਹੀਂ ਨਹੀਂ।
ਚਲੋ ਜੀ ਠੀਕ ਹੈ ਜੀ, ਇਹ ਤਾਂ ਲੱਗੇ
ਆਪਣੇ ਹੀ ਆਪਣੇ ਵਾਲੀ
ਮੈਂ ਕਿਤੇ
ਰਹਿਣਗੇ, ਆਪਾਂ ਤੁਹਾਨੂੰ ਮਿਲਦੇ
ਭੁੱਲ ਰਹੇ ਨੇ।
ਮੈਂ ਕਿਤੇ ਐਨੂੰ ਕਹਿ ਲਿਓ।
ਆਂ ਅੱਗੇ।